ਦੀ ਪਾ ਜੀ ਮੈਂ ਪੇਕੇ ਆਪਣੇ ਕੱਲ ਜੀ ਗਈ ਸੀ ਰਾਤ ਰਹੀ ਪੇਕੇ ਤੇ ਮੈਨੂੰ ਜਾਣਾ ਸੀ ਪਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਗੇੜੀ ਨਹੀਂ ਪੈਂਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਤਾਂ ਢੋਲ ਵੀ ਰੋੜਨ ਦਾ ਕਤਰ ਆ ਰਿਹਾ ਹੈ ਤੇ ਪਾਣੀ ਹੁਣ ਦੋ ਦਿਨ ਦਰਿਆਏ ਪਾਣੀ ਆਣਾ ਹੈ ਤੇ ਬੜੀ ਮੁਸ਼ਕਲ ਹੈ ਭਾਜੀ ਤੇ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ ਪੁਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾ ਸ਼ਵੇਰਿਓ ਤਾਂ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਉਹ ਜੇ ਆਰਾਮ ਨਾਲ ਜਾਂ ਪ੍ਰਕਾਰ ਜਾਈਏ ਹਾਂ ਸਾਨੂੰ ਇੱਥੇ ਛੇਰ ਦੇ ਆਣ ਕੇ ਬੈਠੇ ਜਿਆ ਕਿਹੜੇ ਪਿੰਡ ਤੋਂ ਤੁਸੀਂ ਅਸੀਂ ਛੇਬੇ ਜਾਣਾ ਭਾਵੇਂ ਛੇਬੇ ਛੇਬੇ ਸਾਡਾ ਘਰ ਕਿੱਥੇ ਗਈ ਸੀ ਆਸ ਵਿੱਚ ਗੁਰਦੁਆਰੇ ਇਹ ਧਰਮ ਆਉ ਕਾਨੂੰ ਮਾਣਵਾ ਲਈ ਤੇ ਕੇ ਨੇ ਪੁਰਾਣੇ ਛਾਹ ਲਿਆ ਆਣ ਅੱਜ ਦੀ ਮੈਂ ਗਈ ਦੀ ਸੀ ਸਰਾਪ ਆਪਣੇ ਤੇ ਕੇ ਰਿਹਾ ਉਹ ਮੈਂ ਅੱਛਾ ਉਸ ਵੇਲੇ ਚਾਹ ਚੂਪੀਤੀ ਰੂਟੀ ਫਾਦੀ ਤੇ ਮੈਂ ਬੱਸ ਲਈ ਤੇ ਮੈਂ ਚੱਲ ਮੈਂ ਚੱਲਣੀ ਆ ਆਪਣੇ ਪਿੰਡ ਤੇਾਥੋਂ ਤੇ ਨੰਗੀਆਂ ਨਹੀਂ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਪੁਲ ਬਣਨੂ ਅੱਥਰਾ ਪੁਲ ਬਣਨੂ ਪੱਕਾ ਦਰਿਆ ਪੱਕਾ ਚਾਰਛੇ ਤੇਰੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੁਲ ਬੱਗ ਦੇ ਵਿੱਚ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਭ ਇਹ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਦੇ ਦਾ ਵਧਿਆ ਪਾਣੀ ਦਾ ਪੱਧਰ ਪਾਣੀ ਦਾ ਸਵੇਰੇ ਕਿੰ ਚਾਰ ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਹੀਂ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਸਰਕਾਰੋਂ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗੇ ਹੋਈ ਕਰਨੀਆਂ ਮੈਂ ਸਾਡੇ ਗਊਆ ਕੋਲ ਲਾ ਦੇਓ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬੜਾ ਸਕਨੇ ਆ ਜੋ ਕਰਨਾ ਤੋਹਾਂ ਕਰਨਾ ਤੇ ਇਹ ਹੈ ਮੜਾ ਮੋਠਾ ਇਹ ਗਰੀਬ ਬੰਟਾ ਜਿਹੜੀ ਜਨਾ 5000 ਦੁਨੀਆ ਐ ਫਾ ਲੱਗੀ ਐ ਉਹ ਕਿਤੇ ਨਾ ਆ ਸਕਦੇ ਨੇ ਜਾ ਸਕਦੇ ਜੇ ਕੋ ਹੱਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹੱਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੀ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉਹਦੇ ਦਿੱਕੀ ਕਰ ਸਕਦੇ ਠੀਕ ਹੈ ਬਾਬ ਪਿੰਮੀ ਸਤਿਰ ਸਿੰਘ ਨਾ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਵੱਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਪੂਸੇ ਪਾਣੀ ਹਾਂ ਜੀ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨ ਆ ਜੀ ਰੈਂਪਸ ਦੋਨਾਂ ਛੜਾ ਤੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਿਹਾ ਜੀ ਇੱਕ ਵਿਆਹ ਹੀ ਭਾਰ ਕੁੜੀ ਦਾ ਲੜਕੀ ਦਾ ਉਸਾ ਉਹਨਾਂ ਵੀ ਕਾਫੀ ਪ੍ਰੋਬਲਮ ਹੈ ਜੀ ਬਹੁਤ ਜ਼ਿਆਦਾ ਬਹੁਤ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਇਹ ਕਿਸ਼ਤੀ ਪੈ ਰਹੀ ਹੈ ਜੀ ਅੱਧਾ ਕੋਈ ਨੇ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਹੀ ਉਹਨਾਂ ਕੱਢਿਆ ਲਗ ਲਗ ਪਾਣੀ ਚ ਜੀ ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਹੈ